ਨਾ ਸਵਾ ਚਾਰ ਦੀ, ਨਾ ਚਾਰ ਦਸ ਦੀ, ਬਈ ਕਿੰਨੇ ਦੀ ਦਵਾਂਗੇ?
ਤਿੰਨ ਲੱਖ ਪਚਾਨਵੇਂ ਹਜ਼ਾਰ ਦੀ ਵਿਦ ਟੈਂਕੀ ਫੁੱਲ।
ਮਾਡਲ?
ਦੋ ਹਜ਼ਾਰ ਸੋਲਾਂ ਵੀਰੇ।
ਓਨਰ?
ਫਸਟ।
ਲੈ ਵੀ ਬਈ ਮਿੱਤਰੋ, ਡੀਜ਼ਲ ਦੀ ਕਾਰ ਹੈ, ਨਾ ਪੈਟਰੋਲ ਦੀ। ਇਹ ਕਾਰ ਚੈੱਕ ਕਰ ਲਓ, ਅਲਾਏ ਟਾਇਰ ਕਾਰ 'ਚ ਲੱਗੇ ਹੋਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕੋਈ ਕਮੀ ਨਾ ਹੋਵੇ ਕਾਰ 'ਚ।
ਕੋਈ ਕਮੀ ਨਹੀਂ ਵੀਰੇ।
ਲਓ ਜੀ ਬਾਈ, ਅੱਛਾ।
ਇੰਜਨ, ਗੇਅਰ, ਐਕਸੀਡੈਂਟ ਦੀ ਵੀਰੇ ਆਪਣੀ ਫੁੱਲ ਗਾਰੰਟੀ ਆ।
ਹੂੰ ਹੂੰ Full guarantee.
Grill ਵਗੈਰਾ ਸਾਰਾ ਕੁਝ ਚੇਂਜ ਆ ਕਾਰ ਨੂੰ।
ਕਾਰ ਕਾਰ ਵਾਪਸ ਦੇ ਦਾਂਗੇ ਜੇ ਲੱਗੀ ਵੱਜੀ ਹੋਈ।
ਵੀਰੇ ਆਪਾਂ ਬੈਠੇ ਆ, ਆਹ ਦਫ਼ਤਰ ਆਪਣਾ, ਇੱਥੇ ਹੀ ਬੈਠੇ ਮਿਲਣਾ।
ਠੀਕ ਹੈ। ਲਓ ਜੀ ਬਾਈ, ਤੇ ਅੰਦਰੋਂ ਚੈੱਕ ਕਰ ਲਓ। ਫਤਿਹਗੜ੍ਹ ਸਾਹਿਬ ਆ ਜਾਓ ਬਾਈ ਮਿੱਤਰੋ, ਜੇ ਸਸਤੀਆਂ ਤੇ ਟੌਪ ਦੀਆਂ ਕਾਰਾਂ ਲੈਣੀਆਂ ਨੇ।
ਸੀਟ ਕਵਰ ਵੀਰੇ, ਮੈਟ ਵੀ ਦਿਖਾ ਦੇ ਗੱਡੀ ਨੂੰ, ਸਾਰੇ ਨੀਟ ਐਂਡ ਕਲੀਨ ਆ।
ਲਓ ਜੀ। ਅਗਲੀ ਆਹ ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਅਠਾਰਾਂ ਵੀਰੇ, ਪੰਜਾਬ ਨੰਬਰ ਦੀ, ਫਤਿਹਗੜ੍ਹ ਸਾਹਿਬ ਨੰਬਰ ਦੀ ਵੀਰੇ।
ਅਠਾਰਾਂ, ਇਹਦਾ ਰੇਟ? ਹਾਂਜੀ।
ਇਹ ਵੀਰੇ ਕਾਰ ਹੈਗੀ ਹੈ ਦੋ ਹਜ਼ਾਰ ਅਠਾਰਾਂ ਮਾਡਲ Z D I, ਟੋਪ ਵਾਲਾ ਵੇਰੀਐਂਟ ਆ ਵੀਰੇ।
ਹਾਂਜੀ।
ਅਲੋਏ ਟਾਇਰ ਇਹ ਕਾਰ ਨੂੰ ਵੀ ਐਕਸਟਰਾ।
ਪੈਸੇ?
ਅੱਸੀ ਤੋਂ ਪਚਾਸੀ ਹਜ਼ਾਰ ਵਿਦ ਰਿਕਾਰਡ ਚੱਲੀ ਵੀ ਆ ਕਾਰ।
ਪੈਸੇ ਪੈਸੇ ਪੈਸੇ?
ਸਾਢੇ ਸੱਤ ਲੱਖ ਵੀਰੇ।
ਸਾਢੇ ਸੱਤ ਲੱਖ ਰੁਪਏ। ਇੱਕ ਆ ਆ ਗਈ ਆਪਣੇ ਲਈ ਬਰੇਜ਼ਾ ਕਾਰ।
ਇਹ ਵੀ ਦੋ ਹਜ਼ਾਰ ਅਠਾਰਾਂ Z D I ਵੀਰੇ।
ਹਾਂਜੀ।
ਇਹ ਚੰਡੀਗੜ੍ਹ ਨੰਬਰ, ਫਸਟ ਓਨਰ, ਦੋਨੇ ਫਸਟ ਓਨਰ ਦੀਆਂ ਕਾਰਾਂ ਵੀਰੇ, ਤਿੰਨੇ ਫਸਟ ਓਨਰ ਦੀਆਂ ਕਾਰਾਂ।
ਹਾਂਜੀ। ਅੱਛਾ।
ਇਹ ਗੱਡੀ ਦਾ ਰੇਟ ਦੇ ਦਾਂਗੇ ਆਪਾਂ ਸਾਢੇ ਸੱਤ ਲੱਖ।
ਲਓ ਜੀ ਮਿੱਤਰੋ, ਕਾਰਾਂ ਨਹੀਂ, ਅੱਜ ਧਮਾਕੇ ਨੇ ਤੁਹਾਡੇ ਵਾਸਤੇ, ਜਲਦੀ ਡੀਲ ਗ੍ਰੈਬ ਕਰ ਲਓ।
ਇੱਕ ਵੀਰੇ ਟਾਇਰ ਦਿਖਾ ਦੇ, ਤਿੰਨੇ ਗੱ- ਤਿੰਨੇ ਕਾਰਾਂ ਨੂੰ ਅਲੋਏ ਟਾਇਰ ਐਕਸਟਰਾ ਪਾਏ ਹੋਏ ਆ।
ਜਲਦੀ ਵਿਜ਼ਿਟ ਕਰ ਲਓ ਫਤਿਹਗੜ੍ਹ ਸਾਹਿਬ ਬਈ। ਸਤਿ ਸ਼੍ਰੀ ਅਕਾਲ।